ਨਾਮ ਜੀ ਜਗਸੀਰ ਸਿੰਘ ਸੀਗਾ, ਉਮਰ ਅਠਾਈ ਸਾਲ ਦੀ ਸੀ, ਪਿਤਾ ਦਾ ਨਾਮ ਪੱਪ ਸਿੰਘ।
ਜੀ।
ਹਾਂ, ਇਹ ਖੇੜਿਆ ਜਾਂ ਪਾਉਣ ਵਾਲੇ, ਸਾਈਕਲ ਜਿਹਾ ਚਲਾਉਣ ਵਾਲੇ ਆਸੇ ਪਾਸੇ ਤੇ ਉਹ ਬੰਦੇ ਨੂੰ ਟੋਏ 'ਚ ਦੱਬ ਕੇ ਜਾਂ ਅੜਤਾਲੀ ਘੰਟਿਆਂ ਤੋਂ ਕੱਢਣਾ ਉਹਨੂੰ ਔਰ ਕੱਚ 'ਤੇ ਤੋਰਨਾ, ਜ਼ਬਾਨ ਵਿੱਚ ਸੂਈ ਪਾਉਣੀ, ਜੀਭ ਵਿੱਚ ਦੀ ਸੂਈ ਟਪਾ ਕੇ ਦਿਖਾਉਣੀ, ਇਹ ਆਈਟਮਾਂ ਕਰਕੇ ਲੋਕਾਂ ਤੋਂ ਪੈਸਾ ਇਕੱਠਾ ਕਰਦੇ।
ਜੀ। ਕੀ ਘਟਨਾ ਕੀ ਹੋਈ ਹੈਗੀ ਹੈ ਪੂਰਾ ਕੀ ਮਾ
ਘਟਨਾ ਜਦੋਂ ਟੋਏ 'ਚੋਂ ਦੱਬਿਆ, ਬੇਹੋਸ਼ ਹੋ ਗਿਆ, ਉਹ ਤਾਂ ਤੋਂ ਠੀਕ ਨਹੀਂ ਹੋਇਆ। ਫਿਰ ਉਹ ਸਾਡੇ ਘਰੇ ਸੁੱਟ ਗਏ, ਉਤਾਰ ਗਏ ਤੇ ਅਸੀਂ ਘਰ 'ਚ ਹੈ ਨਹੀਂ ਸਾਂ ਮੌਕੇ 'ਤੇ।
ਓਕੇ ਜੀ। ਜੀ। ਕਿੰਨੇ ਸਮੇਂ ਤੋਂ ਉਹਨਾਂ ਦੇ ਨਾਲ ਜਾ ਰਿਹਾ ਸੀ ਔਰ ਕਿੰਨਾ ਕੀ ਇਹਨਾਂ ਨੂੰ ਪੈਸਾ ਵਗੈਰਾ ਦੇ ਰਹੇ ਸੀਗੇ, ਕੀ ਸੀਗਾ ਸਿਸਟਮ?
ਡੇਢ ਮਹੀਨੇ ਤੋਂ ਚੱਲ ਰਿਹਾ ਸੀ, ਕੋਈ ਪੈਸਾ ਨਹੀਂ, ਇਕੱਲਾ ਨਸ਼ਾ ਦਿੰਦੇ ਰਹੇ।
ਓਕੇ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ ਜੀ?
ਪਰਿਵਾਰ ਦੇ ਵਿੱਚ ਇਕੱਲਾ ਇਹਨਾਂ ਦਾ ਹੁਣ ਪਿਤਾ ਹੀ ਰਹਿ ਗਿਆ, ਇਹਦੀ ਮਾਤਾ ਵੀ ਗੁਜ਼ਰ ਗਈ, ਇਕੱਲਾ ਹੀ ਸੀ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲੋਂ, ਕੀ ਅਪੀਲ ਕਰਦੇ ਹੋ?
ਮੰਗ ਇਹ ਆ ਜੀ ਵੀ ਇਹੋ ਜਿਹੀ ਮਾੜੀ ਖੇਡ ਖੇਡਣ ਦਾ ਇਜਾਜ਼ਤ ਨਾ ਦਿੱਤੀ ਜਾਵੇ ਤੇ ਕੋਈ ਜੇ ਸਹਾਇਤਾ ਹੋ ਜੇ ਤਾਂ ਬਹੁਤ ਮਿਹਰਬਾਨੀ ਹੈ ਜੀ।
ਉਹ ਸਾਡਾ ਜੀ ਮੁੰਡਾ ਸੀਗਾ, ਮੇਰਾ ਭਤੀਜਾ ਸੀਗਾ, ਨਾਂ ਜਗਸੀਰ ਸਿੰਘ ਸੀ, ਇਹਦੇ ਪਿਓ ਦਾ ਨਾਂ ਭਗਤ ਸਿੰਘ ਹੈ ਤੇ ਉਹ ਮੰਦਬੁੱਧੀ ਬੰਦਾ ਸੀਗਾ ਤੇ ਉਹ ਇੱਥੇ ਸਾਡੇ ਪਿੰਡ ਖੇੜਾ ਪੈਂਦਾ ਹੁੰਦਾ ਸੀਗਾ। ਉਹ ਦੱਬ ਕੇ ਬੰਦੇ ਨੂੰ ਨਾ ਤੇ ਇੱਕ ਥੜੇ ਦੇ ਉੱਤੇ ਫੋਟੋਆਂ ਫਾਟੋਆਂ ਜਿਹੀਆਂ ਲਾਉਂਦੇ ਰਹਿੰਦੇ ਸੀ ਤੇ ਦਾਲੇ ਦਾਲੇ ਚੱਕਰ ਅਹ, ਕੱਢਦੇ ਰਹਿੰਦੇ ਸੀਗੇ ਸਾਈਕਲ ਤੇ। ਤੇ ਉਹਨਾਂ ਨੇ ਸਾਡੇ ਸਾਡਾ ਮੁੰਡਾ ਪਹਿਲਾਂ ਤਾਂ ਅਹ, ਇੱਥੇ ਅਹ, ਉਹਦੇ ਕਰਨ ਦੱਬਿਆ, ਉੱਥੋਂ ਤਾਂ ਚਲ ਬਚ ਗਿਆ, ਚੌਵੀ ਘੰਟੇ ਬਾਅਦ ਕੱਢਿਆ, ਪਤਾ ਨਹੀਂ ਚੁਤਾਲੀ ਘੰਟਿਆਂ ਬਾਅਦ ਕੱਢਿਆ, ਅੜਤਾਲੀ ਘੰਟਿਆਂ ਬਾਅਦ ਕੱਢਿਆ। ਉਸ ਤੋਂ ਬਾਅਦ ਉਹ ਤੋਂ ਉਹ ਤੋਂ ਬਚ ਗਿਆ ਤੇ ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਸੰਗੂਆਣੇ ਦੱਬਤਾ ਤੇ ਉੱਥੇ ਜਦੋਂ ਕੱਢਿਆ ਤੇ ਉਹ ਸੁੱਜ ਫੁੱਲ ਗਿਆ ਪੂਰਾ, ਸੁੱਜ ਫੁੱਲ ਗਿਆ ਪੂਰਾ। ਜਦੋਂ ਉਹ ਲਈ ਫਿਰੇ ਹਸਪਤਾਲਾਂ ਦੇ ਵਿੱਚ ਉਹਦਾ ਟਰੀਟਮੈਂਟ ਕਰਾਉਣ ਵਾਸਤੇ, ਪਰ ਉਹਨੂੰ ਕੋਈ ਫਾਇਦਾ ਨਾ ਹੋਇਆ। ਤਾਂ ਜਦ ਉਹ ਜਦੋਂ ਜਮਾਂ ਐਨ ਮਰਨ ਵਾਲਾ ਹੋ ਗਿਆ, ਉਦੋਂ ਸਾਡੇ ਘਰੇ ਸੁੱਟ ਗਏ। ਅਸੀਂ ਵੀਹ ਤਰੀਕ ਨੂੰ ਕੇਰਾਂ ਤਾਂ ਗਏ ਅਹ ਆਪਣੇ ਮਦਨ ਮੋਹਨ ਦੇ ਹਸਪਤਾਲ ਤੇ ਉੱਥੇ ਉਹਨਾਂ ਨੇ ਸੇ ਵੇਖ ਕੇ ਉਹਦੀ ਹਾਲਤ ਸਿਰ ਫੇਰਤਾ ਵੀ ਨਹੀਂ, ਸਾਥੋਂ ਨਹੀਂ ਇਹ ਠੀਕ ਹੋਣਾ ਤੇ ਤੁਸੀਂ ਇਹਨੂੰ ਫਰੀਦਕੋਟ ਲੈ ਜਾਓ। ਅਸੀਂ ਇੱਕੀ ਤਰੀਕ ਨੂੰ ਫਰੀਦਕੋਟ ਲੈ ਗਏ। ਇੱਕੀ ਉਸ ਤੋਂ ਬਾਅਦ ਇੱਕੀ ਤੋਂ ਬਾਅਦ ਸਾਡਾ ਜਦੋਂ ਐਨ ਪੂਰੀ ਤਰ੍ਹਾਂ ਉਹ ਸਾਨੂੰ ਇਹ ਨਹੀਂ ਸੀਗਾ ਵਿਸ਼ਵਾਸ ਵੀ ਇਹ ਬਚ ਜੂਗਾ, ਤੇ ਪਰ ਫਿਰ ਵੀ ਅਸੀਂ ਉਹਦੀ ਡਾਇਲਸਿਸ ਕਰਾਈ, ਉਹਦਾ ਸਾਰਾ ਟਰੀਟਮੈਂਟ ਕਰਾਇਆ, ਖੂਨ ਲਵਾਇਆ, ਹੋਰ ਟੈਸਟ ਬਥੇਰੇ ਕੀਤੇ, ਬੋਤਲਾਂ ਸ਼ੋਤਲਾਂ ਨੂੰ ਲਵਾ ਕੇ ਤੇ ਐਨ ਪੂਰੀ ਤਰ੍ਹਾਂ ਉਹਨੂੰ ਅਸੀਂ ਕਰ ਲਿਆ, ਅ, ਠੀਕ ਕਰ ਲਿਆ। ਇੱਕ ਵਾਰ ਤੇਈ ਤਰੀਕ ਨੂੰ ਉਹ ਆ ਗਿਆ ਹੋਸ਼ ਦੇ ਵਿੱਚ।
ਉਹ ਚੌਵੀ ਨੂੰ ਫਿਰ ਤੇਈ ਨੂੰ ਉਹਨੇ ਤੇਈ ਦੇ ਸਾਨੂੰ ਦੱਸਤਾ ਉਹਨੇ ਸਾਰਾ ਕੁਛ, ਆਂਦਾ ਵੀ ਮੇਰੇ ਨਾਲ ਐਂ ਕਰਦੇ ਰਹੇ ਆ, ਜੇ ਮੈਂ ਨਹੀਂ ਨਾ ਇਹਨਾਂ ਦੇ ਆਖੇ ਲੱਗਦਾ ਸੀ ਤਾਂ ਮੈਨੂੰ ਇਹ ਨਸ਼ਾ ਨਹੀਂ ਦਿੰਦੇ ਸੀਗੇ, ਤੇ ਮੈਨੂੰ ਇਹ ਸੀਗਾ ਵੀ ਚੱਲ ਇਹ ਮੈਨੂੰ ਮੈਂ ਨਸ਼ਾ ਦੇਈ ਜਾਂਦੇ ਤੇ ਮੈਂ ਕੰਮ ਕਰੀ ਜਾਂਦਾ, ਤੇ ਮੈਨੂੰ ਨਹੀਂ ਪਤਾ ਸੀ ਵੀ ਇੰਨਾ ਚਿਰ, ਮੈਨੂੰ ਤਾਂ ਆਂਹਦੇ ਸੀਗੇ ਵੀ ਥੋੜ੍ਹਾ ਜਿਹਾ ਚਿਰ ਤੈਨੂੰ ਦੱਬਣਾ ਉਦੋਂ ਕੱਢ ਲਾਂਗੇ, ਤੇ ਇਹਨਾਂ ਨੇ ਮੈਨੂੰ ਕੱਢਿਆ ਹੀ ਨਹੀਂ, ਤੇ ਉਦੋਂ ਬਾਅਦ 'ਚ ਮੈਨੂੰ ਨਹੀਂ ਪਤਾ ਲੱਗਿਆ ਵੀ ਕੀ ਹੋਇਆ ਕੀ ਨਹੀਂ।
ਕਿੰਨੇ ਟਾਈਮ ਤੋਂ ਨਸ਼ੇ ਦਾ ਆਦੀ ਸੀ? ਕਿੰਨਾ ਟਾਈਮ ਹੋ ਗਿਆ ਸੀ ਨਸ਼ਾ ਕਰ?
ਉਹ ਉਹ ਜੀ ਦੋ ਮਹੀਨੇ ਤੋਂ ਉਹਨਾਂ ਦੇ ਨਾਲ ਉਹ ਤੁਰਿਆ ਫਿਰਦਾ ਸੀਗਾ, ਤੇ ਜਦੋਂ ਕਦੇ ਆ ਜਾਂਦਾ ਸੀ ਘਰੇ, ਕਦੇ ਮਤਲਬ ਦਸ ਦਸ ਦਿਨ ਆਉਂਦਾ ਨਹੀਂ ਸੀਗਾ। ਜਦੋਂ ਅਸੀਂ ਪੁੱਛਦੇ ਸਾਂ ਮੈਂ ਖੇੜੇ ਵਾਲੇ ਦੇ ਨਾਲ, ਇਹ ਬੰ- ਇਹਦਾ ਪਿਓ ਉੱਥੇ ਭਾਲਣ ਜਾਂਦਾ ਸੀ ਜਿੱਥੇ ਵੀ ਇਹਨਾਂ ਦੇ ਸੁਣੀਦੇ ਸੀਗੇ ਵੀ ਖੇੜੇ ਵਾਲੇ ਕਿੱਥੇ ਆ ਉਹ, ਤੇ ਜਿੱਥੇ ਸੀਗੇ ਉੱਥੇ ਭਾਲਣ ਜਾ, ਉਹ ਉਹ ਦੱਸਦੇ ਨਹੀਂ ਸੀਗੇ ਵੀ ਕਿੱਥੇ ਆ। ਉਹ ਆਂਹਦੇ ਜੀ ਇੱਥੇ ਹੁਣੇ ਗਿਆ ਮੋਟਰਸਾਈਕਲ 'ਤੇ, ਇੱਧਰ ਨੂੰ ਹੁਣੇ ਗਿਆ ਮੋਟਰਸਾਈਕਲ 'ਤੇ, ਹਾਲਾਂਕਿ ਉਹ ਹੋ ਸਕਦਾ ਵੀ ਉਹ ਖੱਡੇ 'ਚ ਹੀ ਉਹਨੂੰ ਦੱਬੀ ਬੈਠੇ ਹੋਣ।
ਓਕੇ।
ਤੇ ਇਹ ਸਾਡੀ ਮਤਲਬ ਦਲੀਲ ਆ ਵੀ ਇਹ ਕਿਤੇ ਵੀ ਲੱਗਣੇ ਨਹੀਂ ਚਾਹੀਦੇ, ਇਹ ਖਤਰਨਾਕ ਕੰਮ ਹੈ, ਲੋਕਾਂ ਦੀ ਜਾਨ 'ਤੇ ਖੇਡ ਕੇ ਇਹ ਆਪਦੀ ਰੋਟੀ ਕਮਾਉਣ ਦੀ ਗੱਲ ਕਰਦੇ ਹੁੰਦੇ।
ਕਹਿ ਰਹੇ ਸੀ ਵੀ ਐਚ ਆਈ ਵੀ ਪੋਜ਼ੀਟਿਵ ਵੀ ਸੀਗਾ, ਕਿੰਨੇ ਸਮੇਂ ਤੋਂ ਇਹ ਕੀ ਮਸਲਾ?
ਹਾਂ, ਉਹ ਇਹਨਾਂ ਨੇ ਜੀ ਇਹ ਇਹਨਾਂ ਨੇ ਨਸ਼ੇ ਖਵਾ ਖਵਾ ਕੇ ਉਹਦੇ ਗੁਰਦੇ ਫੇਲ ਕਰਤੇ, ਐਚ ਆਈ ਵੀ ਪੋਜ਼ੀਟਿਵ ਕਰਤਾ, ਉਸ ਤੋਂ ਬਾਅਦ ਕਾਲਾ ਪੀਲੀਆ ਉਹਨੂੰ ਕਰਤਾ, ਐਨ ਜਮਾਂ ਯਾਨੀ ਕਿ ਉਹਨੂੰ ਆਇਆ ਹੀ ਉਹ ਹਾਰਟ ਅਟੈਕ ਤਾਂ ਤਾਂ ਕਿ ਉਹਦੇ ਗੁਰਦੇ ਜਿਹੜੇ ਸੀਗੇ ਪੂਰੀ ਤਰ੍ਹਾਂ ਡੈਮੇਜ ਹੋ ਗਏ ਸੀ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲੋਂ, ਕੀ ਅਪੀਲ ਕਰਦੇ ਹੋ?
ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਪਹਿਲੀ ਗੱਲ ਤਾਂ ਇਹ ਖੇਡ ਹੋਣੀ ਨਹੀਂ ਚਾਹੀਦੀ ਕਿਤੇ ਵੀ। ਇਹ ਬਿਨਾਂ ਕਿਸੇ ਲਾਇਸੈਂਸ ਤੋਂ, ਬਿਨਾਂ ਕਿਸੇ ਇਜਾਜ਼ਤ ਤੋਂ, ਬਿਨਾਂ ਕਿਸੇ ਪਾਵਰ ਤੋਂ ਇਹ ਕੰਮ ਕਰਦੇ ਆ ਤੇ ਨਹੀਂ ਹੋਣੀ ਚਾਹੀਦੀ ਇਹ ਤਾਂ ਕਦੇ ਵੀ। ਨਾਲੇ ਫਿਰ ਕਰਦੇ ਵੀ ਐਨ ਜ਼ੋਰ ਗਰਮੀ ਦੇ ਵਿੱਚ ਆ ਵੀ ਜਦੋਂ ਕਿਤੇ ਬੰਦੇ ਨੂੰ ਇੱਕ ਭੋਰਾ ਵੀ ਚਾਂਸ ਨਹੀਂ ਕਿ ਉਹਦੇ ਵੱਜ ਵੱਜ ਜਾਣਗੇ। ਤੇ ਬਾਕੀ ਮੰਗ ਇਹ ਕਰਦੇ ਆ ਜੀ, ਗਰੀਬ ਪਰਿਵਾਰ ਹੈ ਇਹ, ਇਹ ਘਰਾਂ ਵਾਲੀ ਤਾਂ ਪਹਿਲਾਂ ਹੀ ਮਰ ਗਈ ਸੀ ਇਹਦੇ, ਮੁੰਡਾ ਹੁਣ ਮਰ ਗਿਆ, ਇਕੱਲਾ ਕਰ ਹੈ, ਤੇ ਇਹਨੂੰ ਕੋਈ ਮਾੜੀ ਮੋਟੀ ਸਹਾਇਤਾ ਦਿੱਤੀ ਜਾਵੇ ਤਾਂ ਬਹੁਤ ਵਧੀਆ ਗੱਲ ਆ।
ਮੌਤ ਹੋਈ ਹੈ, ਇੱਕ ਜਵਾਨ ਬੰਦੇ ਨੂੰ ਮਾਰਿਆ ਗਿਆ, ਉਹਦੀ ਕੀ ਮਾਮਲਾ ਹੈ?
ਪਿੰਡ ਥਾਂਦੇ ਵਾਲੇ ਜਗਸੀਰ ਸਿੰਘ ਪੁੱਤਰ ਭੱਪ ਸਿੰਘ ਜੀ, ਪਿੰਡ ਥਾਂਦੇ ਵਾਲੇ ਦਾ ਰਹਿਣ ਵਾਲਾ ਸੀ ਤੇ ਇਹ ਨਾ ਆਪਣੇ ਸਾਥੀ ਸੀ ਇਹਦੇ ਬੰਟੀ ਬਾਬਾ, ਗੁਰਮੀਤ ਭੈਰੋਂ, ਵਿਜੇ ਕੁਮਾਰ, ਸੋਨੂ ਥਾਂਦੇ ਵਾਲੇ ਦੇ ਜੀ। ਇਹ ਰਲ ਕੇ ਇੱਕ ਗੇਮ ਚਲਾਉਂਦੇ ਸੀ, ਇਹ ਸਾਈਕਲ ਚਲਾਉਂਦੇ ਸੀ। ਤਾਂ ਇਹਨੂੰ ਉਹਨਾਂ ਦੇ ਤਾਏ ਦੇ ਬਿਆਨ ਮੁਤਾਬਕ, ਗੁਰਦੇਵ ਸਿੰਘ ਦੇ ਮੁਤਾਬਕ ਵੀ ਉਹਨੂੰ ਧਰਤੀ 'ਚ ਦੱਬ ਦਿੰਦੇ ਸੀ ਤੇ ਚੌਵੀ ਘੰਟੇ ਲਈ ਜਾਂ ਅਠਤਾਲੀ ਘੰਟੇ ਲਈ ਉਹ ਧਰਤੀ 'ਚ ਰਹਿੰਦੇ। ਉਦੋਂ ਬਾਅਦ 'ਚ ਜਦੋਂ ਉਹਨੂੰ ਬਾਹਰ ਕੱਢਿਆ, ਪਿੰਡ ਉਹਦੇ ਘਰ ਹੋਇਆ ਸੀ ਪੰਜ ਸੱਤ ਦਿਨ ਪਹਿਲਾਂ ਜੀ, ਉਹ ਜਦੋਂ ਉਹਨੂੰ ਬਾਹਰ ਕੱਢਿਆ ਤੇ ਉਹ ਫੁੱਲ ਗਿਆ, ਉਹਨੂੰ ਐਡਮਿਟ ਕਰਾਇਆ, ਦੌਰਾਨੇ ਇਲਾਜ ਉਹਦੀ ਮੌਤ ਹੋ ਗਈ। ਤੇ ਉਹਨਾਂ ਨੇ ਇਹ ਕਿਹਾ ਵੀ ਇਹਨਾਂ ਦੀ ਜਿਹੜੀ ਤਸ਼ੱਦਦ ਦੇ ਨਾਲ ਮੌਤ ਹੋਈ ਹੈ ਜੀ।
ਅਹ ਕੀ ਮਤਲਬ ਕਾਰਵਾਈ ਕਰ ਰਹੇ ਹੋ?
ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਜੀ ਇੱਕ ਸੌ ਸਤਾਰਾਂ ਬਟਾ ਚੌਵੀ ਦਰਜ ਕਰਤਾ ਜੀ, ਤਿੰਨ ਸੌ ਚਾਰ ਤੇ ਪਰਚਾ ਦਰਜ ਕਰਕੇ ਕੀਤਾ ਸੀਗਾ ਪੱਚੀ ਤਰੀਕ ਨੂੰ। ਕੱਲ੍ਹ ਅਸੀਂ ਅਰੈਸਟ ਕਰ ਲਿਆ ਜੀ। ਅੱਜ ਇਹ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ ਚਾਰਾਂ ਨੂੰ।